ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਗੱਲ ਕਰਨੀ ਹੈ ਜਿਹੜੇ ਲੋਕ ਪੰਜਾਬ ਦੇ ਅੰਦਰ ਫੋਕਟਪਣਾ ਕਰਦੇ ਆ, ਉਹਦੇ ਵਿੱਚ ਸਾਡੇ ਕੁਝ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ, ਮੈਂ ਤੇ ਉਹਨਾਂ ਨੂੰ ਸੰਤ ਬਹੁਤ ਘੱਟ ਕਹਿਣਾ, ਉਹਨਾਂ ਦੇ ਵੀ ਚੇਲੇ ਚਪਟੇ ਹੁੰਦੇ ਆ ਤੇ ਕੁਝ ਅੰਮ੍ਰਿਤਪਾਲ ਦੇ ਜਾਂ ਸਿਮਰਨਜੀਤ ਮਾਨ ਦੇ ਹੁੰਦੇ ਆ। ਮੈਂ ਜਿਹੜੀਆਂ ਦੋ ਚਾਰ ਤੁਹਾਡੇ ਨਾਲ ਗੱਲਾਂ ਕਰਨੀਆਂ ਨਾ, ਥੋੜ੍ਹਾ ਜਿਹਾ ਖੁੱਲ੍ਹੇ ਜਿਹੇ ਸ਼ਬਦਾਂ ਵਿੱਚ ਕਰਨ ਦੀ ਕੋਸ਼ਿਸ਼ ਕਰਨੀ ਹੈ। ਅੱਜ ਕਾਫੀ ਮਿੱਤਰਾਂ ਦੋਸਤਾਂ ਦੇ ਮੈਨੂੰ ਫੋਨ ਆਏ ਤੇ ਉਹ ਫੋਨ ਆਉਣ ਤੋਂ ਭਾਵ ਇਹ ਨਹੀਂ ਹੁੰਦਾ ਕਿ ਮੇਰੀ ਉਹ ਸ਼ਲਾਘਾ ਕਰਦੇ ਨੇ ਤੇ ਜਾਂ ਮੈਨੂੰ ਉਤਸ਼ਾਹਿਤ ਕਰਦੇ ਨੇ, ਮੇਰਾ ਧੰਨਵਾਦ ਕਰਦੇ ਨੇ। ਮੈਂ ਇਹ ਕਦੇ ਨਹੀਂ ਸੋਚਿਆ ਤੇ ਨਾ ਹੀ ਜਿਹੜੇ ਬੰਦੇ ਫੂਕ ਦਿੰਦੇ ਨੇ, ਹਵਾ ਦਿੰਦੇ ਨੇ, ਮੈਂ ਉਹਨਾਂ ਦੇ ਨਾਲ ਬਹੁਤਾ ਸਹਿਮਤ ਹੁੰਦਾ। ਕੁਝ ਗੱਲਾਂ ਮੈਨੂੰ ਠੀਕ ਲੱਗੀਆਂ, ਜਿਹੜੇ ਲੋਕ ਇੱਕ ਦੂਜੇ ਨੂੰ ਹੱਲਾਸ਼ੇਰੀ ਦਿੰਦੇ ਨੇ ਉਹ ਆਪਣੀ ਥਾਂ ਤੇ ਠੀਕ ਹੋ ਸਕਦੇ ਆ, ਪਰ ਕੁਝ ਘਟਨਾਵਾਂ ਸਾਡੇ ਪੰਜਾਬ ਦੇ ਵਿੱਚ ਉਹ ਵਾਪਰੀਆਂ ਜਿਨ੍ਹਾਂ ਨੂੰ ਅਸੀਂ ਬੇਵਜ੍ਹਾ ਬੇਲੋੜਾ ਹੱਲਾਸ਼ੇਰੀ ਦੇਤੀ ਤੇ ਉਹ ਇੱਕ ਬਹੁਤ ਵੱਡਾ ਇਸ਼ੂ ਬਣ ਗਿਆ, ਮੁੱਦਾ ਬਣ ਗਿਆ। ਹੁਣ ਜਿਹੜਾ ਸੰਤਾਪ ਸਾਡੇ ਪੰਜਾਬ ਦੇ ਲੋਕਾਂ ਨੂੰ ਆਪਣੇ ਪਿੰਡੇ ਤੇ ਹੰਢਾਉਣਾ ਪੈ ਰਿਹਾ, ਉਹ ਕੀ ਹੈ? ਜਦੋਂ ਕੰਗਣਾ ਰਣੌਤ ਦੇ ਕੁਲਵਿੰਦਰ ਕੌਰ ਨੇ ਏਅਰਪੋਰਟ ਤੇ ਚੰਡੀਗੜ੍ਹ ਵਿਖੇ ਥੱਪੜ ਮਾਰਿਆ, ਉਹਦੀ ਚਰਚਾ ਛਿੜੀ। ਜਿਹੜੀ ਮੈਂ ਗੱਲਬਾਤ ਕਰਨੀ ਹੈ ਥੋੜ੍ਹਾ ਜਿਹਾ ਆਪਣੇ ਤਰੀਕੇ ਨਾਲ ਕਰਨੀ ਹੈ, ਧਿਆਨ ਦੇ ਨਾਲ ਸੁਣਿਓ। ਏਅਰਪੋਰਟ ਤੇ ਤੁਸੀਂ ਜਾਂਦੇ ਹੋ, ਮੈਂ ਬਹੁਤ ਵਾਰ ਗਿਆ, ਉੱਥੇ ਇੱਕ ਸਿਕਿਉਰਿਟੀ ਦੀ ਪ੍ਰੋਟੋਕਾਲ ਹੁੰਦੀ ਹੈ, ਤੁਹਾਨੂੰ ਚੈੱਕਅਪ ਕੀਤਾ ਜਾਂਦਾ ਹੈ। ਜਾਣੀ ਕਿ ਜਦੋਂ ਕੰਗਣਾ ਰਣੌਤ ਆਉਂਦੀ ਹੈ, ਉਹਨੂੰ ਉਸ ਕੁਲਵਿੰਦਰ ਕੌਰ ਕੁੜੀ ਨੇ ਕਿਹਾ ਕਿ ਤੁਸੀਂ ਆਪਣਾ ਪਰਸ ਮੈਨੂੰ ਦਿਓ, ਇੱਦਾਂ ਕਰਕੇ ਕੋਈ ਇਸ਼ੂ ਬਣਿਆ ਸੀ ਉੱਥੇ, ਤੇ ਉਹ ਕੁੜੀ ਨੇ ਥੱਪੜ ਮਾਰਿਆ ਜਾਂ ਨਾ ਮਾਰਿਆ, ਇਹ ਬਾਅਦ ਦੀਆਂ ਗੱਲਾਂ ਨੇ। ਹੁਣ ਜਿੱਥੇ ਤੱਕ ਤਾਂ ਸਿਕਿਉਰਿਟੀ ਦੀ ਪ੍ਰੋਟੋਕਾਲ ਹੈਗੀ ਹੈ, ਉੱਥੇ ਤੱਕ ਤਾਂ ਆਪਾਂ ਕੁੜੀ ਨਾਲ ਸਹਿਮਤ ਹਾਂ ਕਿ ਕੋਈ ਵੀ ਮਨੁੱਖ ਹੋਵੇ, ਉਹ ਪਲੇਨ ਦੇ ਵਿੱਚ ਜਦੋਂ ਚੜ੍ਹਦਾ ਉਦੋਂ ਪਹਿਲਾਂ ਉਹਨੂੰ ਚੈੱਕਅਪ ਕੀਤਾ ਜਾਂਦਾ ਹੈ। ਪਰ ਜਦੋਂ ਇਹ ਚਰਚਾ ਛਿੜੀ ਕਿ ਕੁਲਵਿੰਦਰ ਕੌਰ ਨੇ ਕੰਗਣਾ ਰਣੌਤ ਦੇ ਥੱਪੜ ਮਾਰ ਦਿੱਤਾ, ਬਾਅਦ ਵਿੱਚ ਇੱਕ ਵੀਡੀਓ ਵਾਇਰਲ ਹੁੰਦੀ ਹੈ, ਛੋਟਾ ਜਿਹਾ ਕਲਿੱਪ, ਉਹਦੇ ਵਿੱਚ ਉਹ ਕਹਿੰਦੀ ਹੈ ਕਿ ਕੰਗਣਾ ਰਣੌਤ ਨੇ ਜਿਹੜੀਆਂ ਸਾਡੀਆਂ ਔਰਤਾਂ ਦਿੱਲੀ ਕਿਸਾਨੀ ਅੰਦੋਲਨ ਵਿੱਚ ਧਰਨੇ ਤੇ ਬੈਠੀਆਂ ਸੀ, ਉਹਨਾਂ ਨੂੰ ਦੋ ਤਿੰਨ ਸੌ ਦੀ ਦਿਹਾੜੀ ਵਾਲੀਆਂ ਕਹਿ ਕੇ ਬਿਆਨ ਦਿੱਤਾ ਸੀ।
ਤੇ ਇਹ ਜਿਹੜੀ ਚਰਚਾ ਸੀ ਬਹੁਤ ਵਾਇਰਲ ਹੋਈ ਤੇ ਜਿਹੜੇ ਸਾਡੇ ਪੰਜਾਬ ਦੇ ਬਸ਼ਿੰਦੇ ਨੇ, ਭਾਵੇਂ ਫੋਰਨ ਕੰਟਰੀ ਵਿੱਚ ਰਹਿੰਦੇ ਨੇ ਪੰਜਾਬੀ, ਖਾਸ ਕਰਕੇ ਖਾਸ ਕਰਕੇ ਉਹਦੇ ਨਾਲ ਸਿੱਖ ਕੌਮ ਨੂੰ ਜੋੜਿਆ ਜਾਂਦਾ ਹੈ। ਉਹਨਾਂ ਨੇ ਉਹ ਕੁਲਵਿੰਦਰ ਕੌਰ ਨੂੰ ਹੱਲਾਸ਼ੇਰੀ ਦਿੱਤੀ, ਬਹੁਤਿਆਂ ਨੇ ਇਨਾਮ ਦੇਣ ਦੀ ਗੱਲ ਕੀਤੀ ਤੇ ਇਹ ਚਰਚਾਵਾਂ ਤਕਰੀਬਨ ਡੇਢ ਕੁ ਹਫ਼ਤਾ, ਡੇਢ ਕੁ ਵੀਕ ਲਗਾਤਾਰ ਛਿੜੀਆਂ ਰਹੀਆਂ। ਤੇ ਹੁਣ ਖਮਿਆਜਾ ਕੀ ਭੁਗਤਣਾ ਪੈ ਰਿਹਾ ਇਹਨੂੰ ਕਹਿ ਲਈਏ, ਸ਼ਿਮਲਾ ਦੇ ਜਿਹੜੇ himachal ਦੇ ਲੋਕ ਨੇ ਉਹਦੇ ਨਾਲ ਟਕਰਾਅ ਪੈਦਾ ਕਰ ਦਿੱਤਾ, ਸਿੱਖ ਵਰਸਸ himachal pradesh ਦੇ ਲੋਕ। ਕੁਝ ਦਿਨਾਂ ਤੋਂ ਜਿਹੜੀਆਂ ਘਟਨਾਵਾਂ, ਚਰਚਾਵਾਂ ਛਿੜੀਆਂ ਹੋਈਆਂ ਨੇ, ਜਿਹੜੇ ਸਾਡੇ ਪੰਜਾਬੀ ਪੰਜਾਬ ਤੋਂ ਸ਼ਿਮਲੇ himachal ਵਿੱਚ ਘੁੰਮਣ ਵਾਸਤੇ ਜਾਂਦੇ ਨੇ, ਉਹਨਾਂ ਦੀਆਂ ਗੱਡੀਆਂ ਵਗੈਰਾ ਤੋੜ ਦਿੱਤੀਆਂ ਗਈਆਂ। ਹਾਲਾਂਕਿ ਜਿਹੜੀਆਂ ਗੱਡੀਆਂ ਤੋੜੀਆਂ ਨੇ ਉਹਦੇ ਵਿੱਚ ਕੀ ਰੀਜਨ ਹੈ, ਕਿਉਂ ਗੱਡੀਆਂ ਤੋੜੀਆਂ ਗਈਆਂ ਤੇ ਉਹਦਾ ਕਾਰਨ ਕੀ ਸੀ? ਜਦੋਂ ਤੁਸੀਂ himachal ਦੇ ਲੋਕਾਂ ਨਾਲ ਜਾਂ ਪੁਲਿਸ ਨਾਲ ਗੱਲ ਕਰਦੇ ਹੋ, ਉਹ ਕਹਿੰਦੇ ਆ ਕਿ ਇਹ ਲੋਕ ਇੱਥੇ ਆ ਕੇ ਗੁੰਡਾਗਰਦੀ ਕਰਦੇ ਨੇ, ਧੱਕਾਸ਼ਾਹੀ ਕਰਦੇ ਨੇ, ਗੱਡੀਆਂ ਪਾਰਕ ਤੋਂ ਬਿਨਾਂ ਕਿਤੇ ਹੋਰ ਖੜ੍ਹਾ ਦਿੰਦੇ ਨੇ। ਉਹਨਾਂ ਦਾ ਗੱਲਬਾਤ ਕਰਨ ਦਾ ਕੁਝ ਹੋਰ ਮਤਲਬ ਸੀ। ਹੁਣ ਜਿਹੜੇ ਸਾਡੇ ਪੰਜਾਬ ਦੇ ਲੋਕ ਨੇ, ਇਹਨਾਂ ਨੇ ਇਸ਼ੂ ਇੱਦਾਂ ਬਣਾਤਾ ਕਿ ਉਹ himachal ਦੇ ਲੋਕ ਕੰਗਣਾ ਰਣੌਤ ਦੇ ਥੱਪੜ ਮਾਰਨ ਕਰਕੇ ਇਹ ਸਾਡੇ ਨਾਲ ਖੁੰਦਕਾਂ ਕੱਢ ਰਹੇ ਨੇ, ਤਾਂ ਸਾਡੇ ਪੰਜਾਬੀਆਂ ਦੀ ਕੁੱਟਮਾਰ ਹੋ ਰਹੀ ਹੈ। ਜੇ ਇਹ ਹੋ ਰਿਹਾ ਤਾਂ ਬਹੁਤ ਗਲਤ ਹੋ ਰਿਹਾ, ਮੈਂ ਇਹਦੇ ਨਾਲ ਸਹਿਮਤ ਨਹੀਂ। ਪਰ ਜਦੋਂ ਸਾਡੇ ਪੰਜਾਬ ਦੇ ਲੋਕ ਫੁਕਰਪਣਾ ਕਰਦੇ ਆ, ਉਹ ਫੁਕਰਪਣਾ ਜਿਹੜਾ ਕਰਦੇ ਨੇ ਉਹਦਾ ਖਮਿਆਜਾ ਹੋਰ ਲੋਕਾਂ ਨੂੰ ਭੁਗਤਣਾ ਪਊ, ਇਹ ਤੁਸੀਂ ਸੋਚ ਵੀ ਨਹੀਂ ਸਕਦੇ। ਮੈਂ ਹੁਣ ਤੁਹਾਨੂੰ ਇੱਕ ਬੇਨਤੀ ਕਰਨੀ ਹੈ, ਜਿਹੜੇ ਸਿੱਖ ਚਿਹਰੇ ਨੇ, ਭਾਵੇਂ ਉਹ ਪੁਲਿਸ ਦੇ ਵਿੱਚ ਹੋਣ, ਭਾਵੇਂ ਆਰਮੀ ਵਿੱਚ ਹੋਣ, ਭਾਵੇਂ ਏਅਰਪੋਰਟ ਤੇ ਜਿਹੜੀ ਸਿਕਿਉਰਿਟੀ ਉਹਦੇ ਵਿੱਚ ਹੋਣ, ਉਹਨਾਂ ਨੂੰ ਸ਼ੱਕ ਦੀ ਨਿਗਾਹ ਦੇ ਨਾਲ, ਨਜ਼ਰ ਦੇ ਨਾਲ ਦੇਖਿਆ ਜਾਂਦਾ ਹੈ। ਤੇ ਜਿਹੜਾ ਵੀ ਸਿੱਖ ਚਿਹਰਾ ਸਾਹਮਣੇ ਆਉਂਦਾ ਹੈ ਤੇ ਉਹ ਖਾਸ ਕਰਕੇ ਜਿਹੜੇ ਸਿਕਿਉਰਿਟੀ ਦੇ ਵਿੱਚ ਮੁਲਾਜ਼ਮ ਨੇ, ਉਹਨਾਂ ਤੇ ਸ਼ੱਕ ਦੀ ਨਜ਼ਰ ਜਾਂਦੀ ਹੈ। ਜਾਣੀ ਕਿ ਇਹ ਚਰਚਾਵਾਂ ਛਿੜੀਆਂ ਰਹੀਆਂ, ਜਿਹੜੇ ਇਨਾਮ ਦੇਣ ਵਾਲੇ ਸੀ, ਇਨਾਮ ਦੇਣ ਵਾਲੇ ਸੀ ਜਾਂ ਉਹਨੂੰ ਹੱਲਾਸ਼ੇਰੀ ਦੇਣ ਵਾਲੇ ਸੀ, ਬਹੁਤੇ ਫੁਕਰੇ ਇੱਥੋਂ ਤੱਕ ਵੀ ਕਹਿੰਦੇ ਸੀ, ਕਹਿੰਦੇ ਵਿਧਾਨ ਸਭਾ ਦੀਆਂ ਜਿਮਨੀ ਚੋਣਾਂ ਹੋਣੀਆਂ ਨੇ, ਉਹਦੇ ਵਿੱਚ ਉਹਨੂੰ ਆਪਾਂ ਇਲੈਕਸ਼ਨ ਲੜਾ ਕੇ ਐਮ ਐਲ ਏ ਬਣਾ ਦਾਂਗੇ। ਇੱਥੋਂ ਤੱਕ ਵੀ ਗੱਲਾਂ ਬਾਤਾਂ ਹੋਈਆਂ। ਪਰ ਹੁਣ ਜਦੋਂ himachal ਦੇ ਵਿੱਚ ਛਿੱਤਰ ਪੈਣੇ ਸ਼ੁਰੂ ਹੋ ਗਏ, ਵਜ੍ਹਾ ਕੋਈ ਵੀ ਹੋਵੇ, ਹੁਣ ਜਿਹੜੇ ਇਨਾਮ ਦੇਣ ਵਾਲੇ ਸੀ ਨਾ, ਉਹਨਾਂ ਵਿੱਚੋਂ ਇੱਕ ਦਾ ਵੀ ਬਿਆਨ ਨਹੀਂ ਆਇਆ ਵੀ ਇਹ ਕੀ ਹੋ ਰਿਹਾ।
ਐਕਚੁਅਲੀ ਮੈਂ ਜਿਹੜੀ ਗੱਲਬਾਤ ਤੁਹਾਡੇ ਨਾਲ ਅੱਜ ਕਰਨ ਦੀ ਕੋਸ਼ਿਸ਼ ਕੀਤੀ ਹੈ ਨਾ, ਮੇਰਾ ਮਤਲਬ ਇਹ ਹੈ ਕਿ ਜਦੋਂ ਛੋਟਾ ਜਿਹਾ ਮੁੱਦਾ ਹੁੰਦਾ, ਕੋਈ ਇਸ਼ੂ ਹੁੰਦਾ, ਅਸੀਂ ਉਹਨੂੰ ਕੰਟਰੋਲ ਕਰਨ ਦੀ ਬਜਾਏ ਉਹਨੂੰ ਭਾਂਬੜ ਬਾਲ ਕੇ, ਯਾਨੀ ਕਿ ਭਾਂਬੜ ਬਣਾ ਕੇ ਅਸੀਂ ਉਹਨੂੰ ਲੋਕਾਂ ਦੇ ਵਿੱਚ ਇੰਨਾ ਹਾਈਲਾਈਟ ਕਰ ਦਿੰਦੇ ਹਾਂ, ਬਸ ਅਸੀਂ ਫਿਰ ਇੱਕ ਤਰਫ ਹੋ ਕੇ ਖੜ੍ਹ ਜਾਂਦੇ ਹਾਂ। ਕੁਲਵਿੰਦਰ ਕੌਰ ਬੱਬਰ ਸ਼ੇਰਨੀ ਹੈ, ਕੁਲਵਿੰਦਰ ਕੌਰ ਨੇ ਬਦਲਾ ਲੈ ਲਿਆ, ਕੁਲਵਿੰਦਰ ਕੌਰ ਨੇ ਖਾਲਿਸਤਾਨ ਦਾ ਜਿਹੜਾ ਝੰਡਾ ਸੀ ਉਹ ਉੱਚਾ ਚੱਕ ਦਿੱਤਾ, ਕੁਲਵਿੰਦਰ ਕੌਰ ਨੇ ਸਿੱਖ ਕੌਮ ਦੀ ਜਿਹੜੀ ਪੱਗ ਢਹਿੰਦੀ ਸੀ, ਲੱਥੀ ਸੀ, ਉਹ ਸਿਰ 'ਤੇ ਰੱਖ ਦਿੱਤੀ। ਪਤਾ ਨਹੀਂ ਕਿਹੋ ਜਿਹੇ ਡਾਇਲੋਗ ਬਣਾ ਕੇ ਅਸੀਂ ਉਸ ਕੁੜੀ ਦੇ ਹੱਕ ਵਿੱਚ ਹਾਂ ਦੇ ਨਾਅਰੇ ਮਾਰੇ ਗਏ। ਤੇ ਹੁਣ ਜਿਹੜਾ ਮਾਹੌਲ ਬਣਿਆ ਹੋਇਆ, ਇਕੱਲਾ himachal ਦੀ ਗੱਲ ਨਾ ਕਰੋ, ਸਾਡੇ ਜਿਹੜੇ ਪੰਜਾਬ ਦੇ ਲੋਕ ਨੇ, ਬਹੁਤੇ ਟਰੱਕ ਡਰਾਈਵਰ ਜਿਹੜੇ ਦੂਜੀਆਂ ਸਟੇਟਾਂ ਵਿੱਚ, ਸੂਬਿਆਂ ਵਿੱਚ ਟਰੱਕ ਲੈ ਕੇ ਜਾਂਦੇ ਨੇ, ਬਹੁਤਿਆਂ ਦੇ ਕਾਰੋਬਾਰ ਨੇ, ਬਹੁਤ ਕੁਝ ਹੋ ਰਿਹਾ ਤੇ ਉਹਨਾਂ ਦੇ ਨਾਲ ਇਹ ਘਟਨਾਵਾਂ ਬਹੁਤ ਨੋਰਮਲੀ ਵਾਪਰ ਰਹੀਆਂ ਨੇ। ਤੇ ਉਹਨਾਂ ਦੇ ਦਿਮਾਗ ਵਿੱਚ ਇਹ ਚੱਲਦਾ ਕਿ ਇਹ ਸ਼ਾਇਦ ਜਿਹੜਾ ਕੰਗਣਾ ਰਣੌਤ ਦੇ ਥੱਪੜ ਮਾਰਿਆ ਸੀ ਉਹਦਾ ਬਦਲਾ ਲਿਆ ਜਾ ਰਿਹਾ, ਯਾਨੀ ਕਿ ਗੱਲਬਾਤ ਇਸ ਤਰੀਕੇ ਨਾਲ ਘੁਮਾਈ ਜਾ ਰਹੀ ਹੈ। ਲਾਸਟ ਮੈਂ ਇੱਥੇ ਇੱਕ ਬੇਨਤੀ ਕਰਕੇ ਬਹੁਤਾ ਲੰਬਾ ਚੌੜਾ ਨਾ ਬੋਲਾਂ, ਇਹ ਕਹਿਣਾ ਚਾਹੁੰਦਾ ਕਿ ਜਦੋਂ ਕੋਈ ਸਾਡਾ ਪੰਜਾਬ ਦਾ ਨੌਜਵਾਨ ਜਾਂ ਕੋਈ ਬੇਟੀ ਕੋਈ ਛੋਟੀ ਜਿਹੀ ਇਹੋ ਜਿਹੀ ਗਲਤੀ ਕਰਦੀ ਹੈ ਜਿਹੜੀ ਸਰਕਾਰੀ ਜੌਬ 'ਤੇ ਹੈ, ਉੱਥੇ ਇੱਕ ਪ੍ਰੋਟੋਕਾਲ ਹੁੰਦੀ ਹੈ, ਤੁਸੀਂ ਉਹਦੀ ਪਾਲਣਾ ਕਰੋ, ਪਰ ਉਹਨੂੰ ਇੱਕ ਸਿੱਖ ਕੌਮ ਵਜੋਂ ਜਾਂ ਖਾਲਿਸਤਾਨ ਵਜੋਂ ਜਦੋਂ ਤੁਸੀਂ ਮੁੱਦਾ ਬਣਾ ਕੇ ਉਭਾਰਦੇ ਹੋ ਤੇ ਇਹ ਬਹੁਤ ਦੂਰ ਤੱਕ ਮੈਸੇਜ ਜਾਂਦਾ ਹੈ ਤੇ ਸਾਡੀ ਸਿੱਖ ਕੌਮ ਨੂੰ ਸ਼ਰਮਿੰਦਾ ਹੋਣਾ ਪੈਂਦਾ ਹੈ। ਗਲਤੀ ਇੱਕ ਮਨੁੱਖ ਦੀ ਹੁੰਦੀ ਹੈ, ਉਹ ਵੀ ਛੋਟੀ ਜਿਹੀ ਹੁੰਦੀ ਹੈ ਤੇ ਉਹਨੂੰ ਕੰਟਰੋਲ ਕੀਤਾ ਜਾ ਸਕਦਾ ਹੈ, ਪਰ ਜਿਹੜੇ ਸਾਡੇ ਫੁਕਰੇ ਲੋਕ ਨੇ ਪੰਜਾਬ ਦੇ ਖਾਸ ਕਰਕੇ, ਤੇ ਇਹ ਇੰਨਾ ਕੁ ਇਮੋਸ਼ਨਲ ਹੋ ਜਾਂਦੇ ਨੇ, ਇੰਨਾ ਕੁ ਭਾਵੁਕ ਹੋ ਜਾਂਦੇ ਨੇ, ਜਜ਼ਬਾਤੀ ਹੋ ਜਾਂਦੇ ਨੇ, ਪਤਾ ਨਹੀਂ ਕੀ ਕੁਝ ਕਹਿ ਦਿੰਦੇ ਨੇ ਤੇ ਹੁਣ ਸਾਰੇ ਹੀ ਚੁੱਪ ਬੈਠੇ ਆ। ਮੈਂ ਜਦੋਂ ਵੀ ਗੱਲ ਕਰਦਾ, ਮੈਂ ਇਹ ਗੱਲ ਨਹੀਂ ਕਰਦਾ ਕਿ ਇਸ਼ੂ ਬਣਾ ਕੇ ਇਹ ਮੁੱਦੇ ਨੂੰ ਭੜਕਾਇਆ ਜਾਵੇ, ਇਸ਼ੂ ਨੂੰ ਭੜਕਾਇਆ ਜਾਵੇ, ਇੱਦਾਂ ਕਦੇ ਨਹੀਂ ਮੈਂ ਗੱਲ ਕਰਦਾ। ਮੈਂ ਕਹਿੰਦਾ ਉਹਨਾਂ ਕੰਟਰੋਲ ਕਰਿਆ ਕਰੀਏ। ਜਿਹੜਾ ਵੀ ਭਾਰਤ ਦਾ ਸੂਬਾ ਹੈ, ਭਾਵੇਂ himachal ਹੈ, ਭਾਵੇਂ ਪੰਜਾਬ ਹੈ, ਭਾਵੇਂ ਹਰਿਆਣਾ ਹੈ, ਭਾਵੇਂ ਰਾਜਸਥਾਨ ਹੈ, ਭਾਵੇਂ ਹੋਰ ਕੋਈ ਹੈ, ਉਹ ਸਾਰੇ ਭਾਰਤ ਦਾ ਅੰਗ ਨੇ। ਪੰਜਾਬ ਵੀ ਭਾਰਤ ਦੇ ਨਾਲ ਜੁੜਿਆ ਹੋਇਆ, himachal ਵੀ ਭਾਰਤ ਦੇ ਨਾਲ ਜੁੜਿਆ ਹੋਇਆ। ਅਸੀਂ ਸਾਰੇ ਭਾਰਤ ਵਿੱਚ ਵਿਚਰਦੇ ਹਾਂ।
ਜੇ ਅਸੀਂ himachal ਜਾਂਦੇ ਹਾਂ ਤਾਂ himachal ਵਾਲੇ ਸਾਡੇ ਪੰਜਾਬ ਦੇ ਵਿੱਚ ਵੀ ਬਹੁਤ ਵੱਡੀਆਂ ਵੱਡੀਆਂ ਨੌਕਰੀਆਂ ਤੇ ਪ੍ਰਾਈਵੇਟ ਜੋਬਾਂ ਤੇ ਲੱਗੇ ਹੋਏ ਆ। ਯਾਨੀ ਕਿ ਇਹ ਤਲਖੀ ਨੂੰ ਹੋਰ ਨਾ ਵਧਾਈਏ, ਇਹ ਭਾਂਬੜ ਨੂੰ, ਇਹ ਅੱਗ ਨੂੰ ਹੋਰ ਨਾ ਬਾਲੀਏ। ਖਾਸ ਕਰਕੇ ਜਦੋਂ ਮਾਹੌਲ ਖਰਾਬ ਕਰਨ ਦੀ ਗੱਲ ਆਉਂਦੀ ਹੈ, ਉਦੋਂ ਸਾਰਾ ਭਾਂਡਾ ਜਿਹੜਾ ਉਹ ਪੰਜਾਬ ਦੇ ਸਿਰ ਠੀਕਰਾ ਭੰਨਿਆ ਜਾਂਦਾ। ਪਰ ਅਸੀਂ ਸਮਝਦੇ ਨਹੀਂ ਇਹਨਾਂ ਗੱਲਾਂ ਨੂੰ, ਥੋੜ੍ਹਾ ਜਿਹਾ ਕੰਟਰੋਲ ਕਰੀਏ। ਹੁਣ ਕਿੱਥੇ ਨੇ ਉਹ ਜਿਹੜੇ ਕਹਿੰਦੇ ਸੀ ਅਸੀਂ ਕੁਲਵਿੰਦਰ ਕੌਰ ਨੂੰ ਇਨਾਮ ਦੇਵਾਂਗੇ, ਕਿੱਥੇ ਨੇ ਉਹ ਲੋਕ? ਹੁਣ ਸਾਹਮਣੇ ਆਇਆ ਕੋਈ? ਦੋ ਸੌ ਗੱਡੀ ਘੱਟੋ ਘੱਟ himachal ਦੇ ਵਿੱਚ ਉਹਨਾਂ ਨੇ ਭੰਨੀ ਹੈ। ਉਹਨਾਂ ਦੀ ਗਲਤੀ ਹੈ ਜਾਂ ਨਾ ਗਲਤੀ ਹੈ, ਇਹ ਤਾਂ ਹਲੇ ਬਾਅਦ ਵਿੱਚ ਗੱਲ ਹੋਣੀ ਹੈ, ਪਰ ਕਿਤੇ ਨਾ ਕਿਤੇ ਜਿਹੜਾ ਅਸੀਂ ਮੁੱਦਾ ਭੜਕਾਇਆ ਸੀ, ਅੱਗ ਲਾਈ ਸੀ, ਉਹਦਾ ਇਹ ਅੰਦਾਜ਼ਾ ਹੈ, ਯਾਨੀ ਕਿ ਉਹਦਾ ਇਹ ਖਮਿਆਜਾ ਜਿਹੜਾ ਸਾਨੂੰ ਭੁਗਤਣਾ ਪੈ ਰਿਹਾ। ਇਹ ਬੇਨਤੀ ਪ੍ਰਵਾਨ ਕਰਿਓ, ਥੋੜ੍ਹਾ ਜਿਹਾ ਸ਼ਾਂਤ ਰਹੀਏ, ਪੰਜਾਬ ਦੇ ਮਾਹੌਲ ਨੂੰ ਸ਼ਾਂਤ ਰੱਖੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।